ਦੇਵ ਜੀ ਮਹਾਰਾਜ ਮਨੁੱਖ ਦੀ ਬੁਨਿਆਦੀ ਲਾਲਸਾ ਦਾ ਜ਼ਿਕਰ ਕਰਦੇ ਨੇ ਚਾਹਤ ਦਾ ਖਾਇਸ਼ ਦਾ ਪ੍ਰਾਣਾਂ ਦੇ ਗਹਿਰੇ ਤਲ ਦੇ ਚ ਜੀਵਨ ਦੀ ਆਸ ਬੜੀ ਪਰਬਲ ਹੈ ਜੀਵਨ ਦੀ ਲਾਲਸਾ ਬੜੀ ਪਰਬਲ ਹੈ ਔਰ ਇਹ ਹਕੀਕਤ ਹੈ ਕਿ ਜਿੰਨੀ ਪਰਬਲ ਜੀਵਨ ਦੀ ਲਾਲਸਾ ਹੋਵੇਗੀ ਉਤਨਾ ਹੀ ਪਰਬਲ ਮਰਨ ਦਾ ਭੈ ਹੋਵੇਗਾ ਇੱਕ ਸਿੱਕੇ ਦੇ ਇਹ ਦੋ ਪਹਿਲੂ ਨੇ ਔਰ ਇੱਕ ਪਹਿਲੂ ਅਲੱਗ ਨਹੀਂ ਕੀਤਾ ਜਾ ਸਕਦਾ ਜੀਵਨ ਦੀ ਜਿੰਨੀ ਵੱਡੀ ਲਾਲਸਾ ਮਰਨ ਦਾ ਉਤਨਾ ਹੀ ਵੱਡਾ ਭੈ ਕਿਸੇ ਮਾਸੂਮ ਬੱਚੇ ਨੂੰ ਜਦ ਕੋਈ ਬਜ਼ੁਰਗ ਅਸੀਸ ਵੀ ਦੇਂਦਾ ਹੈ ਤਾਂ ਇਹ ਹੀ ਕਹਿੰਦਾ ਹੈ ਤੇਰੀ ਉਮਰ ਬਹੁਤ ਵੱਡੀ ਹੈ ਤੂੰ ਹਜ਼ਾਰਾਂ ਸਾਲ ਤੱਕ ਜੀਵੇਂ ਤੂੰ ਬਹੁਤ ਵੱਡੀ ਉਮਰ ਭੋਗੇ ਤੋ ਬਹੁਤ ਵੱਡੀ ਉਮਰ ਭੋਗਣਾ ਕੋਈ ਅਸੀਸ ਨਹੀਂ ਹੈ ਇਹਨੂੰ ਆਸ਼ੀਰਵਾਦ ਨਹੀਂ ਸਮਝਣਾ ਚਾਹੀਦਾ ਪ੍ਰithvi ਦੇ ਉੱਤੇ ਐਸੇ ਦਰਖਤ ਖੜੇ ਨੇ ਜਿਨ੍ਹਾਂ ਦੀ ਉਮਰ 2000 ਸਾਲ ਤੋਂ ਵੀ ਜ਼ਿਆਦਾ ਹੈ ਅੱਜ ਘਰ ਸੱਪ ਕਹਿੰਦੇ ਨੇ ਬਹੁਤ ਲੰਬੀ ਉਮਰ ਰੱਖਦਾ ਸਾਗਰ ਦੇ ਵਿੱਚ ਅਨੇਕਾਂ ਐਸੀਆਂ ਮੱਛਲੀਆਂ ਨੇ ਜੋ 5-500 ਸਾਲ ਤੋਂ ਵੀ ਜ਼ਿਆਦਾ ਜ਼ਿੰਦਾ ਰਹਿ ਸਕਦੀਆਂ ਨੇ ਤੋਂ ਜ਼ਿਆਦਾ ਜੀਵਣਾ ਕੋਈ ਖਾਸ ਮੈਨੇ ਨਹੀਂ ਰੱਖਦਾ ਸਫਲ ਜੀਵਨ ਜੀਵਣਾ ਧਰਮ ਦਾ ਇਹ ਮੂਲ ਉਪਦੇਸ਼ ਹੈ ਲੰਮੀ ਉਮਰ ਭੋਗਣੀ ਇਹ ਕੋਈ ਬਹੁਤ ਵੜਿਆਈ ਨਹੀਂ ਚੰਗੀ ਜ਼ਿੰਦਗੀ ਭੋਗਣੀ ਇਹ ਵੜਿਆਈ ਤੋ ਸਤਗੁਰudev ਜੀ ਮਹਾਰਾਜ ਦਾ ਫਰਮਾਨ ਹੈ ਕਿ ਜੀਵਨ ਦੀ ਚੋਂ ਕਿ ਪਹਿਲੀ ਲਾਲਸਾ ਵੱਡੀ ਉਮਰ ਹੈ ਜ਼ਿਆਦਾ ਜੀਵਣਾ ਹੈ ਰੋਗਾਂ ਦੇ ਚ ਗਰਸਿਆ ਹੋਇਆ ਮਨੁੱਖ ਜੋ ਦਾਇਮੀ ਰੋਗੀ ਹੈ ਦਿਨ ਰਾਤ ਰੋਗ ਦੀ ਪੀੜਾ ਵਿੱਚ ਬਿਤੀਤ ਹੋ ਰਿਹਾ ਹੈ ਉਹ ਵੀ ਜੀਵਣਾ ਚਾਹੁੰਦਾ ਹੈ ਬੁੱਢਾ ਹੋ ਗਿਆ ਹੈ ਹੱਡੀਆਂ ਦਾ ਢਾਂਚਾ ਹੋ ਗਿਆ ਹੈ ਚੱਲਣ ਦੀ ਸਮਰੱਥਾ ਨਹੀਂ ਰਹੀ ਸੁਣਨ ਦੀ ਸਮਰੱਥਾ ਨਹੀਂ ਰਹੀ ਕੂਵਤੇ ਗੋਇਆਈ ਵੀ ਨਹੀਂ ਰਹੀ ਸੋਚ ਸ਼ਕਤੀ ਵੀ ਨਹੀਂ ਰਹੀ ਪਰ ਜੀਵਨਾ ਉਹ ਵੀ ਚਾਹੁੰਦਾ ਹੈ ਜੀਵਨ ਦੀ ਬਹੁਤ ਵੱਡੀ ਪਰਵਲ ਲਾਲਸਾ ਇਸ ਬੁੱਢੇ ਦੇ ਅੰਦਰ ਵੀ ਮੌਜੂਦ ਹੈ ਔਰ ਜਿਤਨਾ ਪਰਵਲ ਜੀਵਨ ਦੀ ਅੰਦਰ ਕੋਈ ਲਾਲਸਾ ਰੱਖੇਗਾ ਉਤਨਾ ਹੀ ਮੌਤ ਦੇ ਭੈ ਤੋਂ ਭੈ ਵੀ ਤੋਵੇਗਾ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਉਮਰ ਇਤਨੀ ਲੰਬੀ ਹੋਵੇ ਕਿਤਨੀ ਜੇ ਯੁਗ ਚਾਰੇ ਆਰ ਜਾ ਰੂਹੇ ਜ਼ਮੀਨ ਦੇਤੇ ਇਤਨੀ ਵੱਡੀ ਉਮਰ ਅੱਜ ਤੱਕ ਤੇ ਕਿਸੇ ਦੀ ਹੋਈ ਨਹੀਂ ਲੇਕਿਨ ਸਤਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ 500 ਵਰੇ ਜੀਵਣਾ 1000 ਸਾਲ ਜੀਵਣਾ ਕੋਈ ਬਹੁਤ ਵੱਡੀ ਗੱਲ ਨਹੀਂ ਕੋਈ ਜੀਵੇ ਚਾਰ ਯੁਗਾਂ ਤੱਕ ਇਤਨੀ ਲੰਬੀ ਜ਼ਿੰਦਗੀ ਕਿਸੇ ਨੂੰ ਪ੍ਰਾਪਤ ਹੋ ਜਾਏ ਜੇ ਯੁਗ ਚਾਰੇ ਆਰ ਜਾ ਹੋਰ ਦਸ ਗੁਣਾ ਹੋਏ ਇੱਕ ਇੱਕ ਯੁਗ ਦੀ ਉਮਰ ਵੀ ਪ੍ਰਾਣਿਕ ਗ੍ਰੰਥਾਂ ਦੇ ਮੁਤਾਬਕ ਲੱਖਾਂ ਸਾਲ ਦੀ ਹੈ ਤੇ ਹੁਣ ਚਾਰ ਯੁਗਾਂ ਦੀ ਉਮਰ ਤੇ ਕਾਫੀ ਬਣਦੀ ਹੈ ਤੇ ਸਤਿਗੁਰudev ਜੀ ਮਹਾਰਾਜ ਕਹਿੰਦੇ ਨੇ ਇਹ ਹੋਰ ਦਸ ਗੁਣਾ ਵੱਧ ਜਾਏ ਇਤਨੀ ਲੰਬੀ ਉਮਰ ਹੋ ਗਏ ਜੇ ਯੁਗ ਚਾਰੇ ਆਰ ਜਾ ਦੁਰਦ ਸੁਣੀ ਹੋਏ ਤੋ ਪ੍ਰਥਮ ਲਾਲਸਾ ਜੀਵਨ ਦੀ ਦੂਸਰੀ ਲਾਲਸਾ ਮਨੁੱਖ ਦੇ ਅੰਦਰ ਇਹ ਆਉਂਦੀ ਹੈ ਕਿ ਹਰ ਬੰਦਾ ਮੈਨੂੰ ਚੰਗਾ ਚੰਗਾ ਆਖੇ ਮਹਾਨ ਆਖੇ ਹਰ ਬੰਦੇ ਦੀ ਜ਼ਬਾਨ ਦੇਤੇ ਮੇਰੀ ਉਪਮਾ ਹੋਵੇ ਮੇਰੀ ਤਾਰੀਫ ਹੋਵੇ ਮਨੁੱਖ ਦੀ ਬੁਨਿਆਦੀ ਭੁੱਖਾਂ ਦੇ ਚੋਂ ਇਹ ਵੀ ਇੱਕ ਭੁੱਖ ਹੈ ਜਿੱਥੇ ਬਹੁਤ ਲੰਬੀ ਉਮਰ ਭੋਗਣਾ ਚਾਹੁੰਦਾ ਹੈ ਉੱਥੇ ਇਹ ਵੀ ਚਾਹੁੰਦਾ ਹੈ ਕਿ ਹਰ ਇੱਕ ਦੀ ਰਸਨਾ ਤੇ ਮੇਰਾ ਜ਼ਿਕਰ ਹੋਵੇ ਹਰ ਇੱਕ ਜ਼ਬਾਨ ਮੇਰੀ ਤਾਰੀਫ ਕਰੇ ਮੇਰੀ ਉਪਮਾ ਦੇ ਪੁੱਲ ਬਣੇ ਤਾਂ ਪਾਦਸ਼ਾਹ ਦਾ ਫਰਮਾਨ ਹੈ ਨਵਾਂ ਖੰਡਾ ਵਿੱਚ ਜਾਣੀ ਹੈ ਨਾਲ ਚਲੇ ਸਭ ਕੋ ਸਿਰਫ ਵੱਡੀ ਉਮਰ ਹੀ ਨਾ ਆਵੇ ਬਲਕੇ ਨਵਖੰਡ ਪ੍ਰਿਥਵੀ ਵਿੱਚ ਜਾਣ ਆ ਜਾਏ ਕਿਸੇ ਦੀ ਤਾਂ ਸਿਰਫ ਵਾਕਫੀਤ ਆਪਣੇ ਘਰ ਦੇ ਚ ਹੀ ਹੁੰਦੀ ਹੈ ਘਰ ਦੀ ਚਾਰ ਦਿਵਾਰੀ ਵਿੱਚ ਹੀ ਲੋਕੀ ਜਾਣਦੇ ਨੇ ਉਸ ਨੂੰ ਇਸ ਤੋਂ ਜ਼ਿਆਦਾ ਕਿਸੇ ਨੂੰ ਕੋਈ ਨਹੀਂ ਪਤਾ ਲੇਕਿਨ ਕੁਛ ਇੱਕ ਮਨੁੱਖ ਐਸੇ ਹੁੰਦੇ ਨੇ ਕਿ ਉਹਨੂੰ ਮਹੱਲੇ ਵਾਲੇ ਵੀ ਜਾਣਦੇ ਨੇ ਜਿਸ ਕਲੋਨੀ ਦੇ ਚ ਰਹਿੰਦਾ ਸਾਰੇ ਉਸ ਨੂੰ ਜਾਣਦੇ ਨੇ ਉਸ ਦੀ ਇਸ ਤਨੀ ਚਰਚਾ ਹੁੰਦੀ ਹੈ ਕਈ ਵਾਰ ਇਸ ਤੋਂ ਜ਼ਿਆਦਾ ਮਨੁੱਖ ਸਮਰਥ ਬਣ ਜਾਂਦਾ ਹੈ ਤੇ ਜਿਸ ਸ਼ਹਿਰ ਦੇ ਵਿੱਚ ਰਹਿੰਦਾ ਹੈ ਸਾਰੇ ਦੇਸ਼ ਵਾਸੀ ਸਾਰੇ ਸ਼ਹਿਰ ਵਾਸੀ ਉਸ ਨੂੰ ਜਾਣਦੇ ਨੇ ਸਾਰੇ ਦੇਸ਼ ਵਾਸੀ ਉਸ ਨੂੰ ਜਾਣਦੇ ਨੇ ਔਰ ਕਈ ਵਾਰ ਐਸਾ ਵੀ ਹੁੰਦਾ ਹੈ ਕਿ ਸਾਰਾ ਸੰਸਾਰ ਉਸ ਨੂੰ ਜਾਣਦਾ ਹੈ ਇਤਨੀ ਉਸ ਦੀ ਪ੍ਰਤਿਸ਼ਟਾ ਹੋ ਜਾਂਦੀ ਹੈ ਇਤਨੀ ਉਸ ਦੀ ਜਗਤ ਦੇ ਚਰਚਾ ਹੋ ਜਾਂਦੀ ਹੈ ਸਾਰੇ ਸੰਸਾਰ ਵਿੱਚ ਉਹਦੀ ਗੱਲ ਚੱਲਦੀ ਹੈ ਤੋ ਪਾਦਸ਼ਾਹ ਕਹਿੰਨ ਨੇ ਸਿਰਫ ਇਹ ਹੀ ਨਾ ਹੋਵੇ ਕਿ ਉਸਦੀ ਉਮਰ ਬਹੁਤ ਵੱਡੀ ਹੋਵੇ ਨੌਖੰਡ ਪ੍ਰਿਥਵੀ ਵਿੱਚ ਜਾਣਿਆਂ ਵੀ ਜਾਣ ਨੌਖੰਡ ਪ੍ਰਿਥਵੀ ਵਿੱਚ ਸਾਰਿਆਂ ਨੂੰ ਪਤਾ ਵੀ ਹੋਵੇ ਕਿ ਕਿਸ ਢੰਗ ਦਾ ਵੀ ਕੋਈ ਮਨੁੱਖ ਹੈ ਪਰ ਸਹਿਬ ਨਾਲ ਕਹਿੰਨ ਨੇ ਨਾਲ ਚਲੇ ਸਭ ਕੋ ਉਹ ਜਿਸ ਪਾਸੇ ਜਾਵੇ ਉਹਦੇ ਨਾਲ ਹਾਮੀ ਭਰਨ ਵਾਲੇ ਸਾਰੇ ਹੀ ਹੋਣ ਮਜਾਲ ਹੈ ਕੋਈ ਇਨਕਾਰ ਕਰ ਜਾਏ ਉਹ ਸਾਹਮਣੇ ਖੜਾ ਹੋ ਜਾਏ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੋ ਜਿੱਧਰ ਉਹ ਚਲੇ ਜਗਤ ਉਸ ਪਾਸੇ ਚਲੇ ਜੋ ਕੁਝ ਉਹ ਬੋਲੇ ਜਗਤ ਉਹੀ ਕੁਝ ਕਰੇ ਇਤਨੀ ਵੱਡੀ ਕੋਈ ਸਮਰੱਥਾ ਦਾ مالک ਹੋ ਜਾਏ ਪਾਤਸ਼ਾਹ ਕਹਿੰਦੇ ਨੇ ਫਿਰ ਹੋਰ ਵੀ ਉਸਦੇ ਕੋਲ ਖੂਬੀਆਂ ਹੋਣ ਚੰਗਾ ਨਾਮ ਰਖਾਏ ਕੇ ਜਸ ਕੀ ਰਤ ਜਗਲੇ ਇਤਨਾ ਉਸ ਦਾ ਨਾਮ ਚੰਗਾ ਹੋ ਜਾਏ ਕਿ ਸੰਸਾਰ ਦੀ ਹਰ ਜ਼ਬਾਨ ਦਿੱਤੇ ਉਸ ਦੀ ਕੀਰਤੀ ਹੋਵੇ ਉਸ ਦਾ ਜਸ ਹੋਵੇ ਉਸ ਦੀ ਮਹਿਮਾ ਹੋਵੇ ਮਹਾਰਾਜ ਕਹਿੰਦੇ ਨੇ ਇਤਨੀਆਂ ਖੂਬੀਆਂ ਦਾ ਵੀ ਕੋਈ ਮਾਲਕ ਬਣ ਜਾਏ ਤਾਂ ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕਿ ਜੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਅੱਗੇ ਕਿਸੇ ਨੇ ਗੱਲ ਨਹੀਂ ਪੁੱਛਣੀ ਭਾਅ ਜੀਵਨ ਵਿਅਰਥ ਚਲਾ ਗਿਆ ਮਨੁੱਖਾਂ ਦੀ ਨਜ਼ਰਾਂ ਤੋਂ ਉੱਚਾ ਉੱਠਣਾ ਆਸਾਨ ਹੈ ਪਰਮਾਤਮਾ ਦੀ ਨਿਗਾਹ ਦੇ ਥੱਲੇ ਆ ਜਾਣਾ ਔਖਾ ਹੈ ਬਹੁਤ ਘਟਨਾ ਹੈ ਜੀਵਨ ਦੀ ਪਰਬਲ ਲਾਲਸਾ ਇਸ ਗੱਲ ਦਾ ਸਬੂਤ ਹੈ ਕਿ ਜੀਵਨ ਦੇ ਵਿੱਚ ਕੋਈ ਪੂਰਨਤਾ ਪ੍ਰਾਪਤ ਨਹੀਂ ਹੋਈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਹੋ ਜਾਂਦੀ ਹੈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਮਰਨ ਦਾ ਭੈ ਵੀ ਖਤਮ ਹੋ ਜਾਂਦਾ ਹੈ ਬੁਨਿਆਦੀ ਰੂਪ ਵਿੱਚ ਤੇ ਭੈ ਮਨੁੱਖ ਦੇ ਅੰਦਰ ਇੱਕੋ ਹੀ ਹੈ ਮਰਨ ਦਾ ਹੋਰ ਕੋਈ ਪੈ ਨਹੀਂ ਹੈ ਮਨੁੱਖ ਜਦ ਵੀ ਡਰਦਾ ਹੈ ਮੌਤ ਤੋਂ ਡਰਦਾ ਹੈ ਸਭ ਤੋਂ ਮਨੁੱਖ ਨਹੀਂ ਡਰਦਾ ਸਰਪ ਦੇ ਅੰਦਰ ਛੁਪੀ ਹੋਈ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਉਸ ਤੋਂ ਡਰਦਾ ਹੈ ਮਨੁੱਖ ਸ਼ੇਰ ਤੋਂ ਨਹੀਂ ਡਰਦਾ ਸ਼ੇਰ ਦੇ ਅੰਦਰ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਇਸ ਵਾਸਤੇ ਇੱਕ ਪਾਸੇ ਹੁੰਦਾ ਹੈ। ਔਰ ਅਗਾਹ ਚਲੀਏ। ਮਨੁੱਖ ਦੇ ਅੰਦਰ ਇਹ ਜਿਹੜਾ ਪਰਬਲ ਭੈ ਹੈ ਤੇ ਰੋਮ ਰੋਮ ਦੇ ਚ ਵਿਆਪਤ ਹੈ। ਇਸ ਵਾਸਤੇ ਸਿਆਣੇ ਕਹਿੰਦੇ ਨੇ ਕਿ ਧਰਮ ਦੀ ਮੂਲ ਸਿੱਖਿਆ ਇਨਾਂ ਹੀ ਦੋ ਗੱਲਾਂ ਦੇ ਉੱਪਰ ਖੜੀ ਹੈ ਕਿ ਜੀਵਨ ਦੀ ਲਾਲਸਾ ਤੋਂ ਉੱਚੇ ਹੋ ਜਾਣਾ ਤੇ ਮਰਨ ਦੇ ਭੈ ਤੋਂ ਰਹਿਤ ਹੋ ਜਾਣਾ। ਬੈਤੇ ਮਰਨਦਾ ਹੀ ਹੈ ਤੇ ਮੌਤ ਸ਼ਾਸਤ੍ਰਕਾਰਾਂ ਨੇ ਕਈ ਤਰ੍ਹਾਂ ਦੀ ਮੰਨੀ ਹੈ ਆਰਥਿਕ ਮੌਤ ਰਾਜਨੀਤਿਕ ਮੌਤ ਸਮਾਜਿਕ ਮੌਤ ਧਾਰਮਿਕ ਮੌਤ ਸਰੀਰਕ ਮੌਤ ਬੌਧਿਕ ਮੌਤ ਮੌਤ ਦੇ ਇਹਨੇ अनेका ਪਹਿਲੂ ਨੇ ਆਰਥਿਕ ਮੌਤ ਦਿਵਾਲੀਆ ਹੋ ਗਿਆ ਹੈ ਬਾਲ ਬਾਲ ਕਰਜ਼ਾਈ ਹੋ ਗਿਆ ਹੈ ਦੇਣਾ ਸਾਰਿਆਂ ਦਾ ਹੈ ਲੈਣਾ ਕਿਸੇ ਕੋਲ ਵੀ ਨਹੀਂ ਲੋਕੀ ਕਹਿੰਦੇ ਨੇ ਇਸ ਦੀ ਤੇ ਆਰਥਿਕ ਤੌਰ ਤੇ ਮੌਤ ਹੋ ਗਈ ਇਹ ਤੇ ਖਤਮ ਹੋ ਗਿਆ ਅਰਥ ਦੀ ਦੁਨੀਆ ਵਿੱਚ ਇਹ ਮਿਟ ਗਿਆ ਧਨ ਦੀ ਦੁਨੀਆ ਵਿੱਚ ਇਹ ਖਤਮ ਹੋ ਗਿਆ ਤਾਂ ਚਰਚਾ ਚੱਲ ਪੈਂਦੀ ਹੈ ਕਿ ਇਹ ਦੀ ਆਰਥਿਕ ਤੌਰ ਤੇ ਮੌਤ ਹੋ ਗਈ ਸਮਾਜਿਕ ਮੌਤ ਕੋਈ ਕਲੰਕ ਲੱਗ ਗਿਆ ਕੋਈ ਦਾਗ ਲੱਗ ਗਿਆ ਜਗਤ ਦੇਚ ਅਪਜੱਸ ਹੋ ਗਿਆ ਤਾਂ ਆਮ ਚਰਚਾ ਚੱਲ ਪੈਂਦੀ ਏ ਤੇ ਇਸ ਬੰਦੇ ਦੀ ਤੇ ਸਮਾਜਿਕ ਤੌਰ ਤੇ ਮੌਤ ਹੋ ਗਈ ਮੁਰ ਕੇ ਇਸ ਦੀ ਪ੍ਰਤਿਸ਼ਟਾ ਬਣ ਸਕੇ ਇਹਦੀ ਇੱਜ਼ਤ ਮਾਣ ਵਡਿਆਈ ਬਣ ਸਕੇ ਗੱਲ ਔਖੀ ਜਿਸ ਤਰ੍ਹਾਂ ਮਰਦਾ ਜ਼ਿੰਦਾ ਨਹੀਂ ਹੋ ਸਕਦਾ ਇਸ ਢੰਗ ਦੀ ਵੀ ਕਿਸੇ ਵਕਤ ਸਮਾਜਿਕ ਤੌਰ ਤੇ ਬੰਦੇ ਦੀ ਮੌਤ ਹੋ ਜਾਂਦੀ ਏ ਮੁੜ ਕੇ ਸਮਾਜ ਦੇਚ ਰਤਬਾ ਪ੍ਰਾਪਤ ਕਰਨਾ ਔਖਾ ਹੋ ਜਾਂਦਾ ਹੈ। ਸਰੀਰਕ ਮੌਤ ਆਉਂਦੇ ਹੋਏ ਸਵਾਸ ਨਾ ਆਉਣਾ। ਚੱਲਦੇ ਹੋਏ ਸਵਾਸ ਰੁਕ ਗਏ। ਸਰੀਰਕ ਮੌਤ। ਔਰ ਇਸੇ ਤਰੀਕੇ ਨਾਲ ਬੁੱਧੀ ਦੇ ਵਿੱਚ ਵਿਚਾਰਾਂ ਦੀ ਸ਼ਕਤੀ ਹੀ ਖਤਮ ਹੋ ਗਈ। ਆਉਂਦੇ ਹੋਏ ਵਿਚਾਰ ਰੁਕ ਗਏ। ਜੈਸੇ ਕਿ ਪਾਗਲ ਹੈ। ਇਹਦੀ ਬੌਧਿਕ ਤੌਰ ਤੇ ਮੌਤ ਹੈ। ਦਿਮਾਗੀ ਤੌਰ ਤੇ ਮਰ ਚੁਕਿਆ ਹੈ। ਸਰੀਰਕ ਤੌਰ ਤੇ ਤੇ ਜ਼ਿੰਦਾ ਹੈ। ਬੌਧਕ ਤੌਰ ਤੇ ਮਰਦਾ ਹੈ ਪਾਗਲ ਉਹਦੇ ਕੋਲ ਸਰੀਰ ਦੀ ਜ਼ਿੰਦਗੀ ਤੇ ਹੈ ਉਹਦੇ ਕੋਲ ਬੌਧਕ ਜੀਵਨ ਨਹੀਂ ਹੈ ਉਹਦੇ ਕੋਲ ਦਿਮਾਗੀ ਜ਼ਿੰਦਗੀ ਨਹੀਂ ਹੈ ਤੇ ਬੌਧਕ ਜਿਸ ਦੇ ਕੋਲ ਜ਼ਿੰਦਗੀ ਨਹੀਂ ਹੈ ਉਹ ਤੇ ਮਨੁੱਖਤਾ ਤੋਂ ਵੀ ਥੱਲੇ ਚਲਾ ਜਾਂਦਾ ਹੈ ਬਲਕਿ ਪਸ਼ੂਆਂ ਤੋਂ ਵੀ ਕਈ ਦਫਾ ਜ਼ਿਆਦਾ ਥੱਲੇ ਚਲਾ ਜਾਂਦਾ ਹੈ ਇਸ ਵਾਸਤੇ ਦਰਿੰਦੇ ਪਸ਼ੂਆਂ ਤੋਂ ਜਿੱਥੇ ਭੈ ਲੱਗਦਾ ਹੈ ਪਾਗਲ ਤੋਂ ਵੀ ਡਰ ਲੱਗਦਾ ਹੈ ਕਿਉਂਕਿ ਬੌਧਿਕ ਤੌਰ ਤੇ ਮਰਿਆ ਹੋਇਆ ਸਿਰਫ ਸਰੀਰਕ ਤਲ ਦੇ ਉੱਤੇ ਜੀ ਰਿਹਾ ਹੈ ਤੋ ਭੈ ਮਰਨਦਾ ਹੈ ਇਹ ਮਰਨ ਚਾਹ ਬੌਧਿਕ ਹੋਵੇ ਚਾਹ ਸਰੀਰਕ ਹੋਵੇ ਚਾਹੇ ਸਮਾਜਿਕ ਹੋਵੇ ਔਰ ਚਾਹੇ ਆਰਥਿਕ ਹੋਵੇ ਤੇ ਚਾਹੇ ਰਾਜਨੀਤਿਕ ਹੋਵੇ ਸਮੁੱਚੀ ਦੁਨੀਆ ਦੇ ਹਰ ਦੇਸ਼ ਦੇ ਵਿੱਚ ਐਸੇ ਮਨੁੱਖ ਹਨ ਘੁੰਮ ਰਹੇ ਨੇ ਅਜੇ ਵੀ ਜਿਨ੍ਹਾਂ ਨੂੰ ਵੇਖ ਕੇ ਲੋਕੀ ਕਹਿੰਦੇ ਨੇ ਕਿ ਰਾਜਨੀਤਿਕ ਤੌਰ ਤੇ ਇਹਨਾਂ ਦੀ ਮੌਤ ਹੋ ਚੁੱਕੀ ਹੈ ਕਿਸੇ ਵਕਤ ਉਹਨਾਂ ਦੀ ਗੱਲ ਚੱਲਦੀ ਸੀ ਕਿਸੇ ਵਕਤ ਤ ਰਾਜਨੀਤੀ ਦੇ ਆਸਮਾਨ ਤੇ ਸੂਰਜ ਦੀ ਤਰ੍ਹਾਂ ਚਮਕਦੇ ਸਨ ਅੱਜ ਤਾਰਿਆਂ ਦੀ ਤਰ੍ਹਾਂ ਟਿਮਟਮਾਉਣਾ ਵੀ ਨਹੀਂ ਹੈ ਖਤਮ ਹੋ ਗਏ ਰਾਜਨੀਤੀ ਦੇ ਵਿੱਚ ਅੱਜ ਗੱਲ ਨਹੀਂ ਹੈ ਅੱਜ ਚਰਚਾ ਨਹੀਂ ਹੈ ਤੋਂ ਕਹਿ ਦਿੱਤਾ ਜਾਂਦਾ ਹੈ ਫਲਾਣੇ ਦੀ ਰਾਜਨੀਤਿਕ ਤੌਰ ਤੇ ਮੌਤ ਹੋ ਗਈ ਖਤਮ ਹੋ ਗਿਆ ਹੈ ਧਾਰਮਿਕ ਮੌਤ ਇੱਕ ਰੂਹਾਨੀ ਮੌਤ ਵੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦਾ ਜ਼ਿਕਰ ਕਰਦੇ ਨੇ ਆਖਾਂ ਜੀਵਾ ਬਿਸਰੇ ਮਰ ਜਾ ਇਹ ਅਕਾਲ ਪੁਰਖ ਜਦ ਮੈਂ ਤੇਰੀ ਚਰਚਾ ਕਰਦਾ ਤੇਰਾ ਜ਼ਿਕਰ ਕਰਦਾ ਤੇਰੀ ਉਸਤਤ ਕਰਦਾ ਤੇਰੀ ਯਾਦ ਅੰਦਰ ਚੱਲਦੀ ਹੈ ਤੂੰ ਜ਼ਿੰਦਾ ਰਹਿਣਾ ਤੇ ਜਦ ਨਹੀਂ ਅੰਦਰ ਯਾਦ ਚੱਲਦੀ ਤੂੰ ਮਰ ਜਾਣਾ ਮਰਣੰ ਬਿਸਰਣੰ ਗੋਬਿੰਦੇ ਜੀਵਣੰ ਹਰ ਨਾਮ ਧਿਆਵਣੇ ਗੋਬਿੰਦ ਨੂੰ ਭੁੱਲ ਜਾਣਾ ਪ੍ਰਮਾਤਮਾ ਨੂੰ ਭੁੱਲ ਜਾਣਾ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕੈਨਨ ਮੌਤ ਹੈ ਪਰ ਰੂਹਾਨੀ ਮੌਤ ਅਧਿਆਤਮਕ ਮੌਤ ਸ਼ਰੀਰਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਬੌਧਿਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਪਰ ਅੰਦਰ ਪ੍ਰਮਾਤਮਾ ਦਾ ਚਿੰਤਨ ਨਾ ਹੋਵੇ ਤੋ ਸਤਪੁਰਸ਼ ਕਹਿੰਦੇ ਨੇ ਇਹ ਰੂਹਾਨੀ ਤੌਰ ਤੇ ਮਰੁਦਾ ਹੈ ਤੇ ਧਾਰਮਿਕ ਤੌਰ ਤੇ ਮਰਿਆ ਹੋਇਆ ਹੈ ਧਰਮ ਦੀ ਦੁਨੀਆ ਵਿੱਚ ਤੇ ਇਹ ਬਿਲਕੁਲ ਖਤਮ ਹੈ ਇਹਦੀ ਕੋਈ ਗੱਲ ਨਹੀਂ ਹੈ ਤੋਂ ਭੈ ਮੌਤ ਦਾ ਹੈ ਚਾਹੇ ਇਹ ਮੌਤ ਰਾਜਨੀਤਿਕ ਹੋਵੇ ਸਮਾਜਿਕ ਹੋਵੇ ਧਾਰਮਿਕ ਹੋਵੇ ਸਰੀਰਕ ਹੋਵੇ ਜਾਂ ਆਰਥਿਕ ਹੋਵੇ ਭੈ ਮੌਤ ਤੋਂ ਹੀ ਲੱਗਦਾ ਹੈ ਕਿਉਂਕਿ ਮੌਤ ਵਿੱਚ ਮਨੁੱਖ ਮਿਟਦਾ ਹੈ ਖਤਮ ਹੁੰਦਾ ਹੈ ਤੇ ਖਤਮ ਹੋਣਾ ਨਹੀਂ ਚਾਹੁੰਦਾ ਕਾਰਨ ਅਧੂਰਾ ਹੈ ਅਗਰ ਪੂਰਨ ਹੋ ਜਾਏ ਤਾਂ ਫਿਰ ਮੌਤ ਅਨੰਦਾਇਕ ਬਣ ਜਾਂਦੀ ਹੈ ਭਗਤ ਸਿਰਮੌਰ ਸ੍ਰੀ ਕਬੀਰ ਜੀ ਮਹਾਰਾਜ ਦਾ ਵਾਕ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ ਮੌਤ ਕਿਉਂ ਆਨੰਦ ਬਣ ਗਈ ਕਿਉਂਕਿ ਜੀਵਨ ਦੀ ਲਾਲਸਾ ਨਹੀਂ ਰਹੀ ਤੇ ਜੀਵਨ ਦੀ ਲਾਲਸਾ ਕਿਉਂ ਨਹੀਂ ਰਹੀ ਜੀਵਨ ਦਾ ਜੋ ਲਕਸ਼ ਸੀ ਉਹਦੀ ਪ੍ਰਾਪਤੀ ਹੋ ਗਈ ਜੀਵਨ ਦਾ ਜੋ ਨਿਸ਼ਾਨਾ ਸੀ ਉਸ ਤੱਕ ਪਹੁੰਚ ਗਏ ਜ਼ਿੰਦਗੀ ਦੀ ਜੋ ਮੰਜ਼ਿਲ ਸੀ ਉਹ ਪ੍ਰਾਪਤ ਹੋ ਗਈ ਜਦ ਟਿਕਾਣਾ ਮਿਲ ਗਿਆ ਘਰ ਤੱਕ ਪਹੁੰਚ ਗਏ ਤੇ ਹੁਣ ਇਹ ਜਿਹੜਾ ਜੀਵਣਾ ਹੈ ਇਸ ਮਾਰਗ ਨੂੰ ਕੀ ਕਰੀਏ ਘਰ ਤੇ ਪਹੁੰਚ ਕੇ ਮਨੁੱਖ ਮਾਰਗ ਤੋਂ ਕਿਨਾਰਾ ਕਸ਼ ਹੋ ਜਾਂਦਾ ਹੈ ਇੱਕ ਪਾਸੇ ਹੋ ਜਾਂਦਾ ਹੈ ਕਿ ਜਿਸ ਦਿਨ ਪ੍ਰਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਤੇ ਜਿੱਥੇ ਜੀਵਨ ਦੀ ਲਾਲਸਾ ਖਤਮ ਉੱਥੇ ਮਰਨ ਦਾ ਭੈ ਵੀ ਖਤਮ ਆਦ ਕਾਲ ਤੋਂ ਲੋਕੀ ਕੋਸ਼ਿਸ਼ ਕਰਦੇ ਰਹੇ ਨੇ ਕਿ ਉਮਰ ਵੱਡੀ ਕਰੀਏ ਔਰ ਇਸ ਤਰ੍ਹਾਂ ਦਾ ਆਬੇ ਹਯਾਤ ਇਸ ਤਰ੍ਹਾਂ ਦੇ ਕੁਸਤੇ ਵੈਦ ਲੋਕ ਬਣਾਉਂਦੇ ਰਹੇ ਨੇ ਜਿਹਦੇ ਨਾਲ ਮਨੁੱਖ ਵੱਡੀ ਉਮਰ ਭੋਗ ਸਕੇ ਅਮਰ ਫਲ ਦੀ ਦਾਸਤਾਨਾ ਵੇ ਧਰਮ ਗ੍ਰੰਥਾਂ ਵਿੱਚ ਮਿਲਦੀਆਂ ਨੇ ਜਿਹਨੂੰ ਖਾ ਕੇ ਬੰਦਾ ਅਮਰ ਹੋ ਜਾਂਦਾ ਹੈ ਅਮਰ ਫਲ ਲੱਗਦਾ ਹੈ ਕੋਈ ਬੂਟੀ ਕੋਈ ਦਵਾਈ ਇਸ ਢੰਗ ਦੀ ਮਨੁੱਖ ਤਲਾਸ਼ ਕਰਦਾ ਰਿਹਾ ਹੈ ਜਿਸ ਦੇ ਨਾਲ ਜ਼ਿਆਦਾ ਦਿਨ ਤੱਕ ਜੀ ਸਕੇ ਜ਼ਿਆਦਾ ਦਿਨ ਇਸ ਪ੍ਰithvi ਦੇਤੇ ਸਵਾਸ ਲੈ ਸਕੇ ਇਸ ਲਾਂਸਾ ਨੇ ਤਰ੍ਹਾਂ ਤਰ੍ਹਾਂ ਦੀ ਜੜੀ ਬੂਟੀਆਂ ਨੂੰ ਜਨਮ ਦਿੱਤਾ ਕੁਸ਼ਤੇਆਂ ਨੂੰ ਜਨਮ ਦਿੱਤਾ ਆਦੇ ਹਯਾਤ ਦੀ ਤਲਾਸ਼ ਕਰਨ ਦਿੱਤੇ ਮਨੁੱਖ ਨੂੰ ਮਜਬੂਰ ਕੀਤਾ ਔਰ ਅਮਰ ਫਲ ਦੀ ਤਲਾਸ਼ ਕਰਨ ਲੱਗਿਆ ਮਨੁੱਖ ਨੇ ਆਪਣੀ ਜ਼ਿੰਦਗੀ ਵਿਧੇਤ ਕੀਤੀ ਦੂਜੇ ਪਾਸੇ yogi ਸਵਾਸਾਂ ਨੂੰ ਰੋਕ ਕੇ ਬੈਠੇ ਨੇ ਇਸ ਵਾਸਤੇ ਉਮਰ ਲੰਬੀ ਕਰਨੀ ਹੈ ਜ਼ਿਆਦਾ ਜੀ ਲਈਏ ਕਿ ਜੀਵਣਾ ਤੇ ਇਹ ਸਵਾਸ ਹੈ ਇਸ ਪੂੰਜੀ ਨੂੰ ਬੁਝਾ ਲਈਏ ਪੂੰਜੀ ਨੂੰ ਅਗਰ ਜ਼ਮੀਨ ਦੇ ਚ ਦਫਨੀ ਕਰ ਦੇਈ ਹੈ ਤਾਂ ਕਿਸੇ ਕੰਮ ਦੀ ਨਹੀਂ ਹੈ। ਇਹ ਠੀਕ ਹੈ ਪੂੰਜੀ ਦਾ ਮਨੁੱਖ ਪੂੰਜੀਪਤੀ ਬਣਾ ਰਿਹਾ ਹੈ। ਲੇਕਿਨ ਪੂੰਜੀ ਕਿਸੇ ਕੰਮ ਨਹੀਂ। ਨਾ ਕਿਸੇ ਦੇ ਕੰਮ ਆਈ ਨਾ ਆਪਣੇ ਕੰਮ ਆਈ। ਸਵਾਸਾਂ ਨੂੰ ਰੋਕ ਕੇ ਜੋ ਬੈਠ ਗਿਆ ਹੈ। ਜੀਵਨ ਵਿਅਰਥ ਗੁਆ ਰਿਹਾ ਹੈ। ਸਮਾਂ ਵਿਅਰਥ ਜਾਇਆ ਕਰ ਰਿਹਾ ਹੈ। ਲੇਕਿਨ ਲੰਬੀ ਜ਼ਿੰਦਗੀ ਭੋਗਣ ਦੀ ਲਾਲਸਾ ਇਸ ਤਰ੍ਹਾਂ ਦੀ ਸਾਧਨਾ ਕਰਨ ਦਿੱਤੇ ਵੀ ਮਜਬੂਰ ਕਰ ਦਈਏ ਔਰ ਇਸ ਤਰ੍ਹਾਂ ਦੀ ਸਾਧਨਾ ਜੇ ਕਿਸੇ ਦੀ ਸਫਲ ਹੋ ਜਾਏ ਤੇ ਸਹਿਬ ਕਹਿੰਦੇ ਨੇ ਉਹ ਇਤਨਾ ਜੀਵੇ ਜਿਤਨੋਂ ਕਿ ਚਾਰ ਯੁਗ ਨੇ ਤੇ ਚਾਰ ਯੁਗ ਇਹ ਕਿਉਂ ਉਸਦੀ ਜ਼ਿੰਦਗੀ ਇਤਨੀ ਲੰਬੀ ਹੋਵੇ ਕਿ ਹੋਰ 10 ਗੁਣਾ ਵੱਧ ਜਾਵੇ ਸਾਰੀ ਦੁਨੀਆ ਵਿੱਚ ਉਹਦਾ ਜਸ ਹੋ ਜਾਏ ਸਾਰੀ ਦੁਨੀਆ ਵਿੱਚ ਉਹ ਜਾਣਿਆ ਜਾਏ ਤੇ ਜਿੱਧਰ ਜਾਵੇ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਹਰ ਇੱਕ ਤਿਆਰ ਹੋਵੇ ਹਰ ਇੱਕ ਦੀ ਰਸਨਾ ਦਿੱਤੇ ਉਸਦੀ ਕੀਰਤੀ ਹੋਵੇ ਉਸਦੀ ਮਹਿਮਾ ਹੋਵੇ ਪਰ ਜੋ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਸਾਹਿਬ ਕਹਿੰਦੇ ਨੇ ਅਗਾਹ ਚੱਲ ਕੇ ਇਸ ਦੀ ਕਿਸੇ ਨੇ ਗੱਲ ਨਹੀਂ ਪੁੱਛਣੀ ਤੇ ਹੋਵੇਗਾ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਦਰੇ ਕੀੜਿਆਂ ਦੇ ਚੋਂ ਕਿਹੜਾ ਸਭ ਤੋਂ ਨਿਖਿੱਧ ਹੈ ਬਿਸਟਾ ਦਾ ਕੀੜਾ ਉੱਤਮ ਨੂੰ ਕੀੜੇ ਵੀ ਹੈਗੇ ਨੇ ਜਿਵੇਂ ਰੇਸ਼ਮ ਦਾ ਕੀੜਾ ਸ਼ੈਤੂ ਦੇ ਪੱਤੇ ਖਾਂਦਾ ਹੈ ਰੇਸ਼ਮ ਉਗਲਦਾ ਉਸ ਕੀੜੇ ਨੂੰ ਵੇਖ ਕੇ ਅਸੀਂ ਘਿਰਣਾ ਨਹੀਂ ਕਰ ਸਕਦੇ ਪਰ ਜੋ ਬਿਸਟਾ ਦੇ ਚੀ ਰੋਲ ਰਿਹਾ ਹੈ ਬਿਸਟਾ ਹੀ ਖਾ ਰਿਹਾ ਹੈ ਔਰ ਬਿਸਟਾ ਹੋ ਗਿਆ ਹੈ ਕੀੜਿਆਂ ਦੇ ਚੋਂ ਇਹ ਨਖਿੱਧ ਕੀੜਾ ਹੈ। ਤੋ ਕੋਈ ਇਤਨੀ ਮਹਿਮਾ ਦਾ مالک ਹੋਵੇ ਤੇ ਪ੍ਰਮਾਤਮਾ ਦੀ ਰਿਗਾਹ ਦੇ ਥੱਲੇ ਨਹੀਂ ਆਇਆ। ਸਹਬ ਕਹਿੰਨ ਉਹ ਕੀੜਿਆਂ ਵਿੱਚ ਐਸਾ ਕੀੜਾ ਬਣੇਗਾ ਜੋ ਵਿਸ਼ਟਾ ਦਾ ਕੀੜਾ ਹੈ। ਨਖਿੱਧ ਕੀੜਾ ਹੈ। ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ। ਇਸ ਦੋਸੀ ਦੇਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਆਇਦ ਹੋਣਗੇ ਕਿ ਤੂੰ ਮਨੁੱਖ ਦੀ ਨਜ਼ਰਾਂ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕੀਤੀ। ਪਰਮਾਤਮਾ ਦੀ ਨਿਗਾਹ ਥੱਲੇ ਆਣ ਦੀ ਕੋਸ਼ਿਸ਼ ਨਾ ਕੀਤੀ ਤੂੰ جھూਠਾ ਸਨਮਾਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਤੂੰ ਸੱਚੀ ਇੱਜ਼ਤ ਮਾਣ ਵੜਿਆਈ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕੀਤੀ ਅੰਜਾਮ ਕੀ ਹੋਇਆ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਦਰੇ ਪਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਫਰਮਾਨ ਕਰਦੇ ਨੇ ਪਰਮਾਤਮਾ ਦੇ ਦਰਵਾਜ਼ੇ ਹਮੇਸ਼ਾ ਲਈ ਕਿਸੇ ਵਾਸਤੇ ਬੰਦ ਨਹੀਂ ਅਗਰ ਕੋਈ ਦਵਾਰ ਤੇ ਦਸਤਕ ਦੇਵੇ ਬਾਵੇਂ ਮੁੱਦਤ ਬਾਅਦ ਦੇਵੇ ਕਿਸੇ ਵਕਤ ਵੀ ਦੇਵੇ ਪਰਮਾਤਮਾ ਦਵਾਰ ਖੋਲਣ ਨੂੰ ਤਿਆਰ ਹੈ ਇਸ ਵਾਸਤੇ ਸਤਿਗੁਰੂ ਕਹਿੰਦੇ ਨੇ ਨਾਉ ਨਿਕ ਨਿਰਗੁਣ ਗੁਣ ਕਰੇ ਗੁਣਵੰਤੇ ਆ ਗੁਣ ਦੇ ਉਹ ਐਸਾ ਬਖਸ਼ਿੰਦ ਹੈ ਐਸਾ ਦਿਆਲੂ ਹੈ ਜਿਹਦੇ ਕੋਲ ਕੋਈ ਵੀ ਗੁਣ ਨਾ ਆਵੇ ਪਰ ਉਸ ਦਾ ਦਵਾਰ ਖੜਕਟਾ ਦੇਵੇ ਗੁਣਾ ਨਾਲ ਉਸ ਦੀ ਝੋਲੀ ਭਰ ਦੇਂਦੜੀ ਔਰ ਇੱਕ ਗੁਣ ਇਤਨਾ ਮਹਾਨ ਹੈ ਕਿ ਲੱਖਾਂ ਰੁਪਏ ਦੇ ਬਦਲੇ ਵੀ ਬਾਜ਼ਾਰ ਦੇ ਵਿੱਚ ਮਿਲੇਗਾ ਨਹੀਂ ਸਬਰ ਸੰਤੋਖ ਖਿਮਾ ਸੇਲ ਸੰਜਮ ਔਰ ਪ੍ਰਭੂ ਦਾ ਗਿਆਨ ਅਨੰਦ ਰਸ ਬਾਜ਼ਾਰ ਦੇ ਵਿੱਚ ਸਾਰੇ ਪੂੰਜੀ ਵੀ ਖਰਚ ਕਰੀਏ ਤੇ ਨਹੀਂ ਮਿਲੇਗਾ ਪਰ ਪ੍ਰਮਾਤਮਾ ਐਸਾ ਦਿਆਲੂ ਹੈ ਜਿਹੜਾ ਉਸਦੇ ਦਵਾਰ ਦੇਤੇ ਦਸਤਕ ਦਿੰਦਾ ਹੈ ਆਪਣੇ दैवी ਗੁਣਾ ਨਾਲ ਉਹਦੀ ਝੋਲੀ ਭਰ ਦਿੰਦਾ ਹੈ ਤੇ ਸਤਿਗੁਰ ਦਾ ਫਰਮਾਨ ਨਾਨਕ ਨਿਰਗੁਣੋ ਗੁਣ ਕਰੇ ਗੁਣਵੰਤਿਆਂ ਗੁਣ ਦੇ ਤੇ ਜਿਹੜੇ ਪਹਿਲੇ ਤੋਂ ਹੀ ਗੁਣਵਾਨ ਨੇ ਉਹਨਾਂ ਦੀ ਝੋਲੀ ਵਿੱਚ ਹੋਰ ਗੁਣ ਪਾ ਦਿੰਦਾ ਤੇ ਮਨੁੱਖ ਦੇ ਮਹਾਨਤਾ ਗੁਣਾ ਕਰਕੇ ਕੋਈ ਮਨੁੱਖ ਨਿਖਿਤ ਹੈ ਕਿਸ ਤਰ੍ਹਾਂ ਪਹਿਚਾਣ ਹੋਵੇਗੀ ਉਹ ਗੁਣ ਨੇ ਤੇ ਕੋਈ ਮਨੁੱਖ ਮਹਾਨ ਹੈ ਕਿਸ ਤਰ੍ਹਾਂ ਪਹਿਚਾਣ ਹੋਵੇਗੀ ਉਹਦੇ ਕੋਲ ਗੁਣ ਨੇ ਕ੍ਰੂਪ ਪ੍ਰਮਾਤਮਾ ਦੇ ਨੇੜੇ ਚਲਾ ਗਿਆ ਕਿਸ ਤਰ੍ਹਾਂ ਪਛਾਣ ਹੋਵੇਗੀ ਉਹਦੇ ਗੁਣ ਨੇ ਤੇ ਗੁਣ ਸਾਰੇ ਪ੍ਰਮਾਤਮਾ ਦੇ ਨੇ ਜੈਸੇ ਧਰਤੀ ਦੇ ਤੇ ਜਿੰਨੀ ਵੀ ਰੋਸ਼ਨੀ ਹੈ ਸਾਰੀ ਦੀ ਸਾਰੀ ਸੂਰਜ ਦੀ ਹੈ ਜਗਤ ਦੇ ਜਿੰਨੇ ਵੀ ਗੁਣ ਨੇ ਸਾਰੇ ਦੇ ਸਾਰੇ ਗੁਣ ਅਕਾਲ ਪੁਰਖ ਦੇ ਨੇ ਪਰਿਪੂਰਨ ਪ੍ਰਮਾਤਮਾ ਦੇ ਨੇ ਤਾਂ ਸਾਬ ਕਹਿੰਨੇ ਨੇ ਜਿਹੜਾ ਗੁਣਵਾਨ ਹੈ ਗੁਣਾ ਨਾਲ ਉਸਦੀ ਹੋਰ ਝੋਲੀ ਭਰ ਦਿੰਦਾ ਹੈ ਉਹ ਪਰਿਪੂਰਣ ਪਰਮਾਤਮਾ ਜਿਹੜਾ ਉਸਦੇ ਦਵਾਰ ਦਿੱਤੇ ਦਸਤਕ ਦੇਂਦਾ ਨਾ ਉਹ ਨਿਗੁਣ ਗੁਣ ਕਰੇ ਗੁਣਮੰਤੇ ਆਂ ਗੁਣ ਦੇ ਤੇਹਾ ਕੋਈ ਨਾ ਸੋਝਈ ਜੇ ਤਿਸ ਗੁਣ ਕੋਈ ਕਰੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਸਮੂ ਜਗਤ ਦਿੱਤੇ ਨਿਗਾਹ ਮਾਰ ਕੇ ਵੇਖ ਲਈਏ ਐਸਾ ਦਾਤਾ ਹੋਰ ਕੋਈ ਵੀ ਨਹੀਂ ਪਰਮਾਤਮਾ ਵਰਗੀ ਹੋਰ ਕੋਈ ਹਸਤੀ ਨਹੀਂ ਕਿ ਨਿਗੁਣਿਆਂ ਨੂੰ ਗੁਣ ਦੇ ਦੇਵੇ ਤੇ ਗੁਣਵਾਨਾਂ ਦੀ ਝੋਲੀ ਹੋਰ ਗੁਣਾ ਨਾਲ ਭਰ ਦੇਵੇ ਆਨੰਦ ਨਾਲ ਭਰ ਦੇਵੇ ਐਸਾ ਬਖਸ਼ੰਦ ਐਸਾ ਦਿਆਲੂ ਐਸਾ ਸਮਗਰ ਵਿਆਪਕ ਪਰਮਾਤਮਾ ਵਰਗਾ ਹੋਰ ਕੋਈ ਵੀ ਨਹੀਂ ਤੇਹਾ ਕੋਏ ਨਾ ਸੋਝਈ ਜੇ ਤਿਸ ਗੁਣ ਕੋਈ ਕਰੇ ਇਸ ਤਰ੍ਹਾਂ ਦੇ ਗੁਣ ਕੋਈ ਹੋਰ ਦੇ ਸਕੇ ਪਰਮਾਤਮਾ ਤੋਂ ਇਲਾਵਾ ਮੈਨੂੰ ਹੋਰ ਕੋਈ ਨਹੀਂ ਦਿਖਾਈ ਦਿੰਦਾ ਔਰ ਵਾਸਤਵਿਕ ਇਹ ਸਹੀ ਖੋਜ ਸਤਪੁਰਸ਼ਾਂ ਦੇ ਸਾਹਮਣੇ ਹੀ ਆਈ ਹੈ ਕਿ ਦਾਤਾ ਕੇਵਲ ਪਰਮਾਤਮਾ ਹੈ ਅਕਾਲ ਪੁਰਖ ਹੈ ਔਰ ਉਹ ਦਾਤ ਦੇ ਰਿਹਾ ਹੈ ਦਾਤ ਕੀ ਹੁੰਦੀ ਹੈ ਜਿੱਤੇ ਬਦਲੇ ਵਿੱਚ ਕੁਝ ਚੁਕਾਣਾ ਨਾ ਪਵੇ ਤੇ ਸਾਨੂੰ ਮਿਲ ਜਾਏ ਇਹ ਜ਼ਿੰਦਗੀ ਸਾਨੂੰ ਦਾਨ ਵਿੱਚ ਮਿਲੀਏ ਇਹ ਹੱਥ ਤੇ ਪੈਰ ਸਾਨੂੰ ਦਾਨ ਵਿੱਚ ਮਿਲੇ ਇਹ ਕੂਤੇ ਗੁਆਈ ਇਹ ਬੋਲਣ ਦੀ ਸ਼ਕਤੀ ਸਾਨੂੰ ਦਾਨ ਦੇ ਚ ਮਿਲੀ ਹੈ ਇਹ ਨੇਤਰ ਸਾਨੂੰ ਦਾਨ ਦੇ ਚ ਮਿਲੇ ਨੇ ਸੋਚਣ ਦੀ ਸ਼ਕਤੀ ਸਾਨੂੰ ਦਾਨ ਦੇ ਚ ਮਿਲੀ ਹੈ ਔਰ ਕੋਈ ਮਨੁੱਖ ਆਪਣੀ ਝੋਲੀ ਵੱਡੀ ਕਰੇ ਤਾਂ ਹੋਰ ਬਹੁਤ ਕੁਝ ਉਸ ਦੀ ਝੋਲੀ ਦੇ ਚ ਪੈ ਜਾਂਦਾ ਹੈ ਉਹ ਦੇਣ ਨੂੰ ਹਰ ਵਕਤ ਤਿਆਰ ਹੈ ਦਰਸ ਲੈਣ ਵਾਲੇ ਦੀ ਝੋਲੀ ਛੋਟੀ ਹੁੰਦੀ ਹੈ ਜਾਂ ਲੈਣ ਵਾਲਾ ਥੱਕ ਜਾਂਦਾ ਹੈ ਦੇਂਦਾ ਦੇ ਲੈਂਦੇ ਕੁਪਾਈ ਲੈਣ ਵਾਲਾ ਹੀ ਥੱਕ ਜਾਂਦਾ ਹੈ ਉਹ ਦਿੰਦਿਆਂ ਨਹੀਂ ਥੱਕਦਾ ਐਸਾ ਉਹ ਦਾਤਾar ਹੈ ਐਸਾ ਉਹ ਪਰਿਪੂਰਣ ਪ੍ਰਮਾਤਮਾ ਹੈ ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਸੰਗਰ ਦੁਨੀਆਂ ਦੇ ਉੱਤੇ ਦ੍ਰਿਸ਼ਟੀ ਮਾਰ ਕੇ ਮੈਂ ਵੇਖ ਲਿਆ ਤੇ ਹਾਂ ਕੋਏ ਨਾ ਸੁੱਝਈ ਇਸ ਤਰ੍ਹਾਂ ਦਾ ਹੋਰ ਕੋਈ ਵੀ ਨਹੀਂ ਜਿਹੜਾ ਇਸ ਤਰ੍ਹਾਂ ਦੇ ਗੁਣਾਂ ਦੇ ਨਾਲ ਝੋਲੀ ਭਰ ਦੇਵੇ ਰੱਬੀ ਦੇਵੀ ਸੰਪਦਾ ਦੇ ਨਾਲ ਮਾਲਾ ਮਾਲ ਕਰ ਦੇਵੇ ਇਸ ਤਰ੍ਹਾਂ ਦਾ ਦਾਤਾ ਜਗਤ ਦੇ ਚ ਹੋਰ ਕੋਈ ਨਹੀਂ ਅਕਸਰ ਦੇਖਣ ਦੇ ਚ ਆਇਆ ਕਿ ਬਹੁਤ ਦਫਾ ਮੰਗਿਏ ਵੀ ਤਾਂ ਵੀ ਮਨੁੱਖ ਨਹੀਂ ਦੇਂਦਾ ਪਰ ਪ੍ਰਮਾਤਮਾ ਐਸਾ ਹੈ ਕਿ ਅਣ ਮੰਗਿਆਂ ਦਾਨ ਦੇਵਣਾ ਕਹੋ ਨਾਉਣਿਕ ਸੱਚ ਸਮਾਲ ਜਿਓ ਉਤੇ ਐਸਾ ਬਖਸ਼ਿੰਦ ਹੈ ਉਤੇ ਐਸਾ ਬਿਆਲੂ ਹੈ ਅਣ ਮੰਗਿਆਂ ਹੀ ਝੋਲੀ ਚ ਪਾ ਦਿੰਦਾ ਮਾਂ ਬਾਪ ਮਿਲ ਗਏ ਨੇ ਬਿਨਾ ਮੰਗ ਤੋਂ ਮਿਲੇ ਨੇ ਔਲਾਦ ਮਿਲ ਗਈ ਏ ਬਿਨਾ ਮੰਗ ਤੋਂ ਮਿਲ ਗਈ ਏ ਸਰੀਰ ਮਿਲ ਗਿਆ ਏ ਬਿਨਾ ਮੰਗ ਤੋਂ ਮਿਲ ਗਿਆ ਏ ਹੱਥ ਪੈਰ ਮਿਲ ਗਏ ਨੇ ਬਿਨਾ ਮੰਗ ਤੋਂ ਮਿਲ ਗਏ ਨੇ ਸੂਰਜ ਦੀ ਰੋਸ਼ਨੀ ਬਿਨਾ ਮੰਗ ਤੋਂ ਮਿਲੀ ਏ ਘਰ ਦੇ ਵਿੱਚ ਜਿਵੇਂ ਬਿਜਲੀ ਜਲਦੀ ਤੇ ਮਹੀਨੇ ਬਾਅਦ ਬਿੱਲ ਦਿੰਦੇ ਆ ਸਦੀਆਂ ਤੋਂ ਸੂਰਜ ਰੋਸ਼ਨੀ ਦੇ ਰਿਹਾ ਹੈ ਮੁਫਤ ਵਿੱਚ ਦੇ ਰਿਹਾ ਹੈ দান ਵਿੱਚ ਦੇ ਰਿਹਾ ਹੈ ਬਦਲੇ ਵਿੱਚ ਅਸੀਂ ਕੁਝ ਨਹੀਂ ਜੁਕਾਰੇ ਤੋਂ ਐਸਾ ਉਹ ਪਰੀਪੂਰਨ ਪਰਮਾਤਮਾ ਦਾਤਾ ਹੈ ਉਸ ਨਾਲ ਜੇ ਸੰਬੰਧ ਵਿਛਣ ਹੋ ਗਏ ਨੇ ਟੁੱਟ ਗਏ ਨੇ ਇਹ ਮਨੁੱਖ ਦੀ ਬਦਕਿਸਮਤੀ ਹੈ ਤੇ ਟੁੱਟਣ ਦਾ ਇੱਕੋ ਇੱਕ ਕਾਰਨ ਹੈ ਜੀਵਨ ਦੀ ਲਾਲਸਾ ਤੇ ਮਰਨ ਦਾ ਭੈ ਹਰ ਵਕਤ ਜੀਵਨ ਦੀ ਲਾਲਸਾ ਦੇ ਚ ਰਹਿਣਾ ਤੇ ਹਰ ਵਕਤ ਮਰਨ ਦੇ ਭੈ ਦੇ ਚ ਰਹਿਣਾ ਕਈ ਮਨੁੱਖ ਤੇ ਇਤਨੇ ਭੈ ਭੀਤ ਹੁੰਦੇ ਨੇ ਕਿ ਅઠੇ ਪੈਰ ਉਹਨਾਂ ਦੇ ਦਿਮਾਗ ਚੋਂ ਇਹ ਗੱਲ ਕਿਦਰੇ ਨਿਕਲਦੀ ਹੀ ਨਹੀਂ ਕਿ ਮੈਂ ਬਿਮਾਰ ਨਾ ਪੈ ਜਾਵਾਂ ਮੈਂ ਮਰ ਨਾ ਜਾਵਾਂ ਬਣੀ ਬਣਾਈ ਪ੍ਰਤਿਸ਼ਟਾ ਮੇਰੀ ਖਤਮ ਨਾ ਹੋ ਜਾਏ ਕਮਾਇਆ ਹੋਇਆ ਧਨ ਕਿਤੇ ਮੇਰਾ ਨਾਸ ਨਾ ਹੋ ਜਾਏ ਇਸ ਤਰ੍ਹਾਂ ਦੇ ਨਾ ਸੋਣ ਦਾ ਭੈ ਹਰ ਵਕਤ ਜੋ ਹੈ ਬਣਿਆ ਰਹਿੰਦਾ ਹੈ ਲਾਜ਼ਾ ਜੀਵਨ ਦੀ ਲਾਲਸਾ ਦਾ ਬੋਝ ਦਿਲ ਦਿਮਾਗ ਦੇਤੇ ਅਸਵਾਰ ਰੱਖਦੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮਰਨੇ ਕੀ ਚਿੰਤਾ ਨਹੀਂ ਕਿਉਂ ਜੀਵਨ ਕੀ ਨਹੀਂ ਆਸ ਤੂੰ ਸਰਬ ਜਿ ਆਉ ਪਿਤ ਪਾਲੈ ਲੇਖੇ ਸਾਸ ਗਿਰਾਸ اے ਅਕਾਨ ਪੁਰਖ ਸਾਨੂੰ ਮਰਨ ਦਾ ਭੈ ਨਹੀਂ ਰਿਹਾ ਕਿਉਂ ਜੀਵਨ ਦੀ ਲਾਲਸਾ ਹੀ ਨਹੀਂ ਰਹੀ ਇਹ ਅਵਸਥਾ ਬਣਦੀ ਏ ਉਹਨਾਂ ਭਗਤਾਂ ਦੇ ਜਿਨ੍ਹਾਂ ਨੂੰ ਪੂਰਨ ਪ੍ਰਮਾਤਮਾ ਮਿਲ ਗਏ ਪ੍ਰਮਾਤਮਾ ਦੇ ਮਿਲਦੇ ਆਂ ਜੀਵਨ ਦੀ ਲਾਲਸਾ ਖਤਮ ਪ੍ਰਮਾਤਮਾ ਦੇ ਮਿਲਦੇ ਆਂ ਮਰਨ ਦਾ ਭੈ ਖਤਮ ਪ੍ਰਮਾਤਮਾ ਦੇ ਮਿਲਦੇ ਆਂ ਗੁਣਾ ਨਾਲ ਝੋਲੀ ਭਰ ਗਈ ਔਰ ਇੱਕ ਇੱਕ ਗੁਣ ਐਸਾ ਰਸ ਦਿੰਦਾ ਹੈ ਐਸਾ ਵਿਸਮਾਦ ਦਿੰਦਾ ਹੈ ਐਸੀ ਸਮਾਧੀ ਵਿੱਚ ਮਨੁੱਖ ਨੂੰ ਲੈ ਜਾਂਦਾ ਹੈ ਜਿਸ ਰਸ ਦੇਤੇ ਜਿਸ ਆਨੰਦ ਦੇਤੇ ਦੁਨੀਆ ਦੇ ਸਾਰੇ ਰਸ ਕੁਰਬਾਨ ਕੀਤੇ ਜਾਂਦੇ ਨੇ ਦੁਨੀਆ ਦੇ ਸਾਰੇ ਸੁੱਖ ਕੁਰਬਾਨ ਕੀਤੇ ਜਾ ਸਕਦੇ ਨੇ ਲਾਜ਼ਾ ਇਸ ਤਰ੍ਹਾਂ ਦੇ ਸੁੱਖ ਤੇ ਆਨੰਦ ਨਾਲ ਭਗਤਾਂ ਦੀ ਝੋਲੀ ਹਮੇਸ਼ਾ ਭਰੀ ਰਹਿੰਦੀ ਹੈ ਸਹਿਗ ਕਹਿੰਦੇ ਨੇ ਉਹ ਪਰਿਪੂਰਨ ਪ੍ਰਮਾਤਮਾ ਇਸ ਤਰ੍ਹਾਂ ਦੇ दैਵੀ ਗੁਣਾ ਨਾਲ ਭਗਤਾਂ ਨੂੰ ਝੋਲੀ ਭਰ ਦਿੰਦਾ ਹੈ ਔਰ ਉਹਨਾਂ ਨੂੰ ਸਦੀਵੀ ਪ੍ਰਸੰਤਾ ਪ੍ਰਦਾਨ ਕਰ ਦਿੰਦਾ ਹੈ